ਲਓ ਜੀ, ਆਪਾਂ ਆ ਗਏ ਜਗਰਾਉਂ ਤੇ ਤੁਹਾਨੂੰ ਆਪਾਂ ਖਵਾਉਣੇ ਆ ਅੱਜ ice cream. Ice cream Giani ice cream ਵਾਲੇ ਆ, ਬੜੀ ਵੱਖਰੀ ਤਰ੍ਹਾਂ ਦੀ ਆਈਸਕ੍ਰੀਮ ਇਹਨਾਂ ਕੋਲੇ, ਰੀਜਨਲ ਜਮਾਂ ਬਿਲਕੁਲ। ਉਹ ਖਵਾਉਣੇ ਤੇ ਆਪਾਂ ਦੁਕਾਨ ਤੇ ਚੱਲਦੇ ਆ ਉਹਨਾਂ ਦੇ। ਸਭ ਤੋਂ ਪਹਿਲਾਂ ਬਣੇ ਰਹੋ ਜੇ ਨਾਲ।
ਲੈ ਵੀ ਆਪਾਂ ਪਹੁੰਚ ਗਏ ਗਰੇਵਾਲ ਟਾਊਨ ਦੇ ਵਿੱਚ ਆ ਬਾਈ ਹੋਰਾਂ ਦੀ ਦੁਕਾਨ। ਇਹ ਆ ਗਰੇਵਾਲ ਟਾਊਨ। ਅੰਦਰ ਜਾ ਕੇ ਸਾਹਮਣੇ ਲਿਖਿਆ, ਜਦੋਂ ਆਪਾਂ ਅੰਦਰ ਸਾਹਮਣੇ ਹੈਗੀ ਆ I D F C bank. ਦਿਖਾਉਣੇ ਆ ਤੁਹਾਨੂੰ Gianiicecream ਵਾਲੇ। Gianiicecream ਵਾਲਿਆਂ ਕੋਲੇ ਪਹੁੰਚ ਚੁੱਕੇ ਆ ਮੇਰੇ ਵੀਰਿਓ। ਇਹ ਸਾਹਮਣੇ Gianiicecream ਵਾਲੇ। ਲਓ ਜੀ, ਚੈੱਕ ਕਰਾਂਗੇ ਆਪਾਂ ਇਹਨਾਂ ਦੀ ਆਈਸਕ੍ਰੀਮ। ਲਓ ਜੀ, ਆਪਾਂ ਪਹੁੰਚ ਗਏ ਬਾਈ ਹਰਾਂ ਕੋਲੇ Gianiicecream। ਇਹ ਜਿਹੜੀ ਆਈਸਕ੍ਰੀਮ ਹੈ, ਇਹ ਉੱਨੀ ਸੌ ਛਪੰਜਾ ਦੇ ਵਿੱਚ ਜਿਹੜੀ ਕਿਸੇ ਵੀਰ ਗਿਆਨੀ ਨੇ ਤਿਆਰ ਕੀਤੀ ਸੀ। ਉਦੋਂ ਬਾਅਦ ਇਹ ਬ੍ਰਾਂਡ ਬਣ ਗਿਆ। ਵੱਖ-ਵੱਖ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਹਦਾ ਜਿਹੜਾ ਨਾਮ ਆ ਆਈਸਕ੍ਰੀਮ ਦਾ। ਲਓ ਜੀ, ਬਾਈ ਹਣੀ ਆਏ ਨਹੀਂ ਸੀ, ਹੁਣ ਆਇਆ ਬਾਈ। ਮੈਂ ਵੇਟ ਕਰ ਰਿਹਾ ਸੀ ਬਾਈ ਦੀ। ਵਿਖਾਉਣੇ ਆ ਤੁਹਾਨੂੰ ਅੰਦਰ ਚੱਲ ਕੇ।
ਇਹ ਜਿਹੜੇ ਡੱਬੇ ਤੁਸੀਂ ਵੇਖ ਰਹੇ ਹੋ, ਇਹ ਘਰ ਵੀ ਲੈ ਕੇ ਜਾ ਸਕਦੇ ਹੋ। ਘਰ ਆਪਣੇ ਲਿਜਾ ਕੇ ਤੁਸੀਂ ਇੰਜੋਏ ਕਰ ਸਕਦੇ ਹੋ ਆਪਣੇ ਬੱਚਿਆਂ ਨਾਲ। ਮਤਲਬ ਇਹ ਡੱਬਿਆਂ ਦੇ ਵਿੱਚ ਪੈਕ ਆ,
ਹੋਵਾ ਮੇਰੇ ਸਾਈਡ ਤੇ ਵੀਡੀਓ ਬਣਾਉਣੀ ਆ।
ਬਹੁਤ ਵਧੀਆ।
ਆ ਰਿਹਾ ਜੀ no added sugar vanilla, roasted almond, Giani special no added sugar, plain vanilla, bubble gum, cotton candy, Giani special, rose special, California mania, American nut, brownie walnut, strawberry, black forest, black currant, kesar kulfi, premium kulfi rabri ਵਾਲੀ, mocha brownie, red velvet, tutti frutti, Punjabi delight.
ਠੀਕ ਹੈ। ਹੂੰ
ਅੱਗੇ ਆ ਗਿਆ Belgian chocolate, choco chip, almond chocolate fudge, chunky monkey, mango, pineapple, strawberry, pink guava, cream and cookie, coffee walnut, blueberry, ਅੰਜੀਰ, ਬਟਰ ਸਕੋਚ।
ਹੂੰ ਹੂੰ
ਆਹ ਆਪਣੇ ਜਲੈਟੋ 'ਚ ਲੱਗੇ ਹੋਏ ਆ ਜੀ।
ਠੀਕ ਹੈ।
ਇਹ 'ਚ ਆ ਗਿਆ ਫੈਰੋਟੇਲਾ, ਬਲੂਬੇਰੀ, Chocolate whisky, strawberry cheese cake, Italian biscotti ਤੇ ਟੈਂਡਰ ਕੋਕੋਨਟ।
ਓਕੇ ਬਾਈ।
ਅੱਧੇ ਜਲੇਟ ਉਧਰ ਲੱਗੇ ਆ ਵੀਰੇ। ਅੱਗੇ ਆ ਗਿਆ diet chocolate, whey protein, tiramisu, chocolate hazelnut crunch, dark chocolate, raspberry sorbet ਤੇ ਮੈਂਗੋ ਅਲਫੋਂਸੋ।
ਠੀਕ ਹੈ ਬਾਈ। ਵੀ ਇਹ, ਅ, ਮਤਲਬ ਆਈਡੀਆ ਕਿਵੇਂ ਆਇਆ ਤੁਹਾਡੇ ਦਿਮਾਗ ਦੇ ਵਿੱਚ ਵੀ ਆਈਸਕ੍ਰੀਮ ਦਾ ਕੰਮ ਕਰੀਏ, ਕਿਉਂਕਿ ਹਟ ਕੇ ਆ ਥੋੜਾ ਜਿਹਾ?
ਬਸ ਵੀਰੇ, ਮੋਗੇ ਆਪਣੀ ਉਹਨਾਂ ਦੀ ਬ੍ਰਾਂਚ ਖੁੱਲੀ ਹੋਈ ਸੀਗੀ, ਉੱਥੇ ਦੇਖਿਆ ਸੀ, ਉੱਥੋਂ ਖਾਧੀ ਖੁੱਧੀ ਸੀ ਘਰੇ ਲਿਆ ਕੇ ਇੱਕ ਦੋ ਵਾਰ, ਵਧੀਆ ਲੱਗਿਆ ਟੇਸਟ, ਬਾਕੀ ਮਿਲਕ ਪ੍ਰੋਡਕਟ ਆ।
ਅੱਛਾ, ਵਧੀਆ ਲੱਗੀ ਤੁਹਾਨੂੰ? ਹੂੰ।
ਬਸ ਉੱਥੋਂ
ਇੱਕ ਤੁਸੀਂ ਜਿਹੜਾ ਦੱਸ ਰਹੇ ਸੀ ਵੀ ਅ, ਮਤਲਬ ਆਈਸਕ੍ਰੀਮ ਦੇ ਆਹ ਮਤਲਬ ਓਰੀਜਨਲ ਦਾ ਅ, ਪਤਾ ਕਿਵੇਂ ਲੱਗਦਾ ਵੀ ਆਈਸਕ੍ਰੀਮ?
ਆਹ ਦੇਖੋ, ਉੱਪਰ ਲਿਖਿਆ ਹੁੰਦਾ ਇਹਨਾਂ ਨੇ, ਆ ਰਿਹਾ ਜੀ, ਐਨਰਜੀ ਕਿੰਨੀ ਆ, ਟੋਟਲ ਫੈਟ ਕਿੰਨੀ ਆ, ਮਿਲਕ, ਸ਼ੂਗਰ, ਗਲੂਕੋਜ਼। ਜਿਹੜਾ ਕਹਿੰਦੇ ਵੀ ਆਈਸਕ੍ਰੀਮ ਦੇ ਵਿੱਚ ਮ- ਜਿਹੜਾ ਮਿਲਕ ਪ੍ਰੋਡਕਟ ਵਰਤੂਗਾ ਉਹੀ ਆਈਸਕ੍ਰੀਮ ਸ਼ਬਦ ਮੈਂਸ਼ਨ ਕਰ ਸਕਦਾ ਉੱਤੇ, ਨਹੀਂ ਆਮ ਕਹਿੰਦੇ ਉੱਪਰ ਲਿਖਿਆ ਨਹੀਂ ਹੁੰਦਾ ਗਾ, ਉੱਪਰ ਉਹ ਦੂਸਰਾ ਲਿਖਿਆ ਹੁੰਦਾ ਪਾਮ ਆਇਲ।
ਲਿ- ਲਿਖਿਆ ਨਹੀਂ ਹੁੰਦਾ। ਓਕੇ,
ਇਹਨਾਂ ਦੇ ਮਿਲਕ ਮਿਲਕ ਦਾ ਉਹ ਬਣਿਆ ਹੋਇਆ, ਮਿਲਕ ਪ੍ਰੋਡਕਟ ਹੀ ਲਿਖਿਆ ਹੋਊਗਾ।
ਠੀਕ ਆ।
ਇਹ ਮੈਂਗੋ ਹੈ, ਰੀਅਲ ਫਰੂਟ ਆ।
ਯਾਨੀ ਆਪਾਂ ਇਹ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਇਹ ਓਰੀਜਨਲ ਆਈਸਕ੍ਰੀਮ ਹੈ।
ਹਾਂਜੀ।
ਠੀਕ ਹੈ।
ਆਹ ਬਰਿੱਕਾਂ ਪਈਆਂ ਹਾਫ ਲੀਟਰ, ਵਨ ਲੀਟਰ ਦੀਆਂ, ਸਟਿੱਕ ਕੁਲਫੀ ਪਈ ਆ, ਕਸਾਟਾ ਕੇਕ ਵਗੈਰਾ ਪਏ ਆ।
ਠੀਕ ਹੈ ਬਾਈ। ਓਕੇ, ਕੇਕ ਵਗੈਰਾ ਵੀ ਤੁਸੀਂ ਇਹ ਕਰਦੇ ਆ ਜਿਹੜਾ ਤਿਆਰ?
ਹਾਂਜੀ।
ਤੇ ਆ ਵੀ ਮੈਂ ਸੁਣਿਆ ਵੀ ਤੁਸੀਂ ਆਪ ਤਿਆਰ ਕਰਦੇ ਆ, ਕੌਣ ਇਹਨੂੰ ਕਹਿ ਦਿੰਦੇ ਆ?
ਇਹ ਵੀਰੇ ਕੋਨ ਆ ਜੀ।
ਇਹ ਤੁਸੀਂ ਆਪ ਤਿਆਰ ਕਰਦੇ ਆ। ਕਾਹਦਾ ਬਣਦਾ ਬਈ ਇਹ?
ਇਹਦਾ ਵੀਰੇ ਪਾਊਡਰ ਆ ਕੋਨ ਦਾ।
ਓਕੇ।
ਆ ਰਿਹਾ ਜੀ,
ਅੱਛਾ, ਇਸ ਪਾਊਡਰ ਤੋਂ ਇਹ ਕੋਨ ਤਿਆਰ ਹੁੰਦਾ।
ਇਹ ਪਾਊਡਰ ਤੋਂ ਕੋਨ ਤਿਆਰ।
ਜਿਹੜੇ ਦੂਜੇ ਆਪਣੇ ਆਮ ਕਰਦੇ ਆ, ਉਹ ਤਾਂ ਮਤਲਬ ਕੁਛ ਹੋਰ ਹੀ ਕੁਛ ਹੋਊਗਾ ਹਨਾ?
ਉਹ ਤਾਂ ਮਿਲਾਵਟ ਵਾਲਾ ਹੈਗਾ ਜੀ,
ਮਿਲਾਵਟ ਵਾਲਾ ਹੀ ਹੈ। ਠੀਕ ਹੈ। ਇਹ ਸਾਰਾ ਮਾਲ ਤੁਹਾਨੂੰ ਉੱਥੋਂ ਇਹ?
ਉੱਥੋਂ ਆਉਂਦਾ ਜੀ, ਇਹ ਬੰਬੇ ਤੋਂ ਆਉਂਦਾ, ਇੱਥੇ ਨੇੜੇ ਮਿਲਦਾ ਨਹੀਂ ਹੈਗਾ।
ਠੀਕ ਹੈ। ਇਹ ਕਿੰਨ- ਕਿੰਨੇ ਕੁ ਸ਼ਹਿਰਾਂ 'ਚ ਆਪਣੀਆਂ ਇਹ ਸ਼ਾਪ ਆ?
ਆਪਣੀ ਇੱਧਰ ਵੀਰੇ ਹੈਗੀ ਆ ਮੋਗੇ ਆ, ਲੁਧਿਆਣਾ ਹੋ ਗਿਆ, ਜਗਰਾਉਂ ਆਪਣੀ ਆ ਖੁੱਲ੍ਹ ਗਈ ਹੁਣ ਪਹਿਲੀ, ਤੇ ਫਿਰੋਜ਼ਪੁਰ ਆ, ਫਰੀਦਕੋਟ ਆ, ਬਠਿੰਡਾ, ਬਰਨਾਲਾ, ਮੋਗੇ ਇੱਕ ਹੋਰ ਖੁੱਲ੍ਹ ਰਿਹਾ ਵਾ।
ਹੂੰ। ਠੀਕ ਹੈ। ਓਕੇ,
ਬਾਕੀ ਪਚਵੰਜਾ ਬ੍ਰਾਂਚਾਂ ਉਹਨਾਂ ਦੀਆਂ ਆਪਦੀਆਂ ਹੀ ਆ ਦਿੱਲੀ 'ਚ।
ਠੀਕ ਹੈ। ਇਹ ਆਪਣਾ ਐਡਰੈਸ ਸਹੀ ਦੱਸ ਦਿਓ।
ਐਡਰੈਸ ਵੀਰੇ ਆਪਣਾ ਹੈਗਾ ਐਸ ਐਸ ਪੀ ਦਫ਼ਤਰ ਦੇ ਬਿਲਕੁਲ ਸਾਹਮਣੇ, ਬੱਸ ਅੱਡੇ ਦੇ ਕੋਲ, Garewal downtown market, I D F C bank ਦੇ ਬੈਕ ਸਾਈਡ, Giani ice cream.
ਬੈਕ ਸਾਈਡ ਆ ਇਸ। ਠੀਕ ਹੈ ਬਾਈ।
ਲਓ ਜੀ, ਇਹ ਬਾਈ ਆਪਣੇ ਵਾਸਤੇ ਰੈਡੀ ਕਰ ਰਿਹਾ ਤੇ ਆਪਾਂ ਖਾ ਕੇ ਦੇਖਦੇ ਹਾਂ।
ਲਓ ਜੀ, ਇਹ ਬਾਈ ਆਪਣੀ ਰੈਡੀ ਕਰ ਰਿਹਾ।
ਫਾਸਟ ਫਾਸਟ ਬਾਈ ਇਹ ਗਿਆਰਾਂ ਬਾਰਾਂ ਤਰ੍ਹਾਂ ਦੀਆਂ ਬਾਈ ਆਈਸਕ੍ਰੀਮਾਂ ਪਾ ਕੇ ਦਊਗਾ। ਕੁਛ ਟਰੈਫਿਕ ਕੁਛ ਇੱਦਾਂ ਦਾ ਨਾਮ ਇਹਦਾ, ਕਿਹੜੀ ਆਈਸਕ੍ਰੀਮ ਵੱਜਦੀ ਬਾਈ ਨੇ ਦੱਸਿਆ ਸੀ, ਮੈਂ ਭੁੱਲ ਗਿਆ। ਤੇ ਬਹੁਤ ਬਹੁਤ ਵਧੀਆ ਕੰਮ ਆ ਬਾਈ ਹੋਰਾਂ ਦਾ। ਦੇਖਦੇ ਹਾਂ ਫਿਰ ਟੇਸਟ ਕਰਕੇ ਤੁਹਾਨੂੰ ਵੀ ਦੱਸਦੇ ਹਾਂ।
ਕਿਹੜਾ?
ਸਟੋਨ ਸੰਡੇ, ਜਿਹੜਾ ਉੱਥੇ ਲਾਈਵ ਫਰਿੱਜ 'ਚ ਨਹੀਂ ਬਣਦਾ, ਉਹ ਚੀਜ਼ ਆ, ਉਹ ਵੀ ਹੈਗਾ ਆਪਣੇ ਕੋਲ।
ਓਕੇ। ਹੂੰ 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 ਠੀਕ ਆ। ਓਕੇ, ਇਹ ਵੀ ਇਹਦਾ ਸਕਰੀਨਸ਼ਾਟ ਮਾਰ ਲਓ, ਜਿਹੜੀ ਖਾਣੀ ਹੈ ਤੁਸੀਂ ਆਰਡਰ ਕਰ ਆਰਡਰ ਵੀ ਕਰਦੇ ਆ ਬਈ ਇਹ ਤਾਂ ਫਿਰ।
ਆਪਣਾ ਵੀਰੇ ਜੋਮੈਟੋ ਸਵਿਗੀ 'ਤੇ ਪਾਇਆ ਹੋਇਆ ਵਾ, ਇੱਥੇ ਲੋਕਲ ਲੋਕਲ ਜਿੰਨੇ ਥਾਂ ਤੇ ਆ।
ਠੀਕ ਆ, ਲੋਕਲ ਘਰੇ ਪਹੁੰਚਾ ਦਿੰਦੇ ਆ।
ਹਾਂਜੀ, ਉਹ ਫਿਰ ਲੈ ਲੈ ਜਾਂਦੇ ਜੋਮੈਟੋ ਸਵਿਗੀ ਵਾਲੇ ਆਪ ਹੀ ਆ ਕੇ।
ਠੀਕ ਆ, ਓਕੇ।
ਹਾਂਜੀ, ਡਰਿੰਕਾਂ ਪਈਆਂ ਵਾ ਆ, ਵਨ ਲੀਟਰ 'ਚ ਪਏ ਆ, ਸਾਰੇ ਮਿਲ ਜਾਣਗੇ ਜਿੰਨੇ ਫਲੇਵਰ ਉਧਰ ਲੱਗੇ ਆ।
ਇਹ ਆਈਸਕ੍ਰੀਮ ਹੀ ਹੈ ਸਾਰੀ ਇਹ?
ਸਾਰੀ ਆਈਸਕ੍ਰੀਮ ਹੀ। ਹਾਂਜੀ,
ਇੱਕ ਤੁਹਾਡਾ ਜਿਹੜਾ ਚਾਕਲੇਟ ਉਹ ਦੂਜਾ
ਆਹ ਚਾਕਲੇਟ ਟਰਫਲ ਕੇਕ ਆ, ਇਹ ਦੋ ਜਣਿਆਂ ਵਾਲਾ ਵਾ।
ਆਪਾਂ ਕੇਕ ਕਹਿ ਦਿੰਦੇ, ਕੇਕ ਵੀ ਤੁਹਾਡਾ ਆਈਸਕ੍ਰੀਮ 'ਚ ਹੀ ਨਾ?
ਹਾਂਜੀ,
ਅੱਛਾ, ਓਕੇ, ਠੀਕ ਹੈ ਠੀਕ ਹੈ ਠੀਕ ਹੈ। ਮਤਲਬ ਛੋਟਾ ਕਿਹਨੇ ਕੱਟਣਾ ਦਾ?
ਇਹ ਛੋਟਾ। ਹਾਂਜੀ, ਦੂਸਰਾ ਲੀਟਰ ਵਾਲਾ ਉਹ ਥੱਲੇ ਪਿਆ ਵਾ, ਉਹ ਵੀ ਸਾਰੇ ਮਿਲ ਜਾਣਗੇ।
ਹੂੰ, ਠੀਕ ਹੈ ਠੀਕ ਹੈ
ਰੈੱਡ ਵੈਲਵਟ, ਬਟਰ ਸਕੋਚ ਹੋ ਗਿਆ, ਆਹ ਬਾਕੀ ਨਾਂ ਲਿਖੇ ਹੋਏ ਉੱਪਰ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ, ਓਕੇ।
ਠੀਕ ਹੈ ਜੀ।
ਉੱਥੇ ਚਾਹੀਦਾ ਬਾਈ।
ਫੋਨ ਆਇਆ ਕਿਸੇ ਬੰਦੇ ਦਾ, ਉਹ ਪੁੱਛਦਾ ਸੀਗਾ ਵੀ ਕੀ ਇਹਨਾਂ ਦਾ ਹੁੰਦਾ ਚਾਰਜਸ ਫਰੈਂਚਾਈਜ਼ ਦੇ।
ਹੂੰ, ਆ ਸਾਰੇ ਨਾਮ ਲਿਖੇ ਪਏ ਆ,
ਹਾਂਜੀ, ਉਹਦੀ ਸਿਹਤ 'ਤੇ ਨਾਂ ਲਿਖੇ ਹੋਏ ਆ, ਜਿੱਥੇ ਜਿਹੜੀ ਚੀਜ਼ ਪਈ ਹੈ।
ਜਿਵੇਂ ਜਿਵੇਂ ਡੱਬੇ ਪਏ ਉਵੇਂ ਉਵੇਂ ਨਾਮ ਲਿਖੇ। ਨਾਮ ਬਾਈ ਯਾਰ ਯਾਦ ਬੜੇ ਰਹਿੰਦੇ ਆ।
ਬਸ ਹੋ ਗਈ ਯਾਦ।
ਲੈ ਵੀ ਆਪਾਂ ਆਈਸਕ੍ਰੀਮ ਖਾ ਕੇ ਦੱਸਾਂਗੇ ਬਾਈ ਯਾਰਾਂ ਦੀ ਕਿਵੇਂ ਦੀ ਆ। ਆਜੋ ਚੱਲ ਗਏ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਦੱਸਿਆ ਜਿਵੇਂ ਤੁਸੀਂ ਵੀਡੀਓ ਦੇਖੀ ਆ, ਆਈਸਕ੍ਰੀਮ ਦੇ ਟੇਸਟ ਦਾ ਹੀ ਬਹੁਤ ਫਰਕ ਆ ਯਾਰ। ਵਾਕਿਆ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਮੈਂ ਕਹਿ ਸਕਦਾ ਇਹ ਗੱਲ ਵੀ ਆਈਸਕ੍ਰੀਮ ਦੇ ਟੇਸਟ ਦਾ ਬਹੁਤ ਫਰਕ ਆ। ਜਿਹੜੀ ਤੁਸੀਂ ਆਮ ਆਈਸਕ੍ਰੀਮ ਆਪਾਂ ਕਿਤੋਂ ਵੀ ਲੈਨੇ, ਕਿਸੇ ਵੀ ਬ੍ਰਾਂਡ ਦੀ ਲੈਨੇ, ਆਪਾਂ ਨਾਮ ਨਹੀਂ ਲੈਣਾ ਕਿਸੇ ਦਾ, ਵਾਕਿਆ ਫਰਕ ਆ। ਬਾਈ ਨੇ ਜਿਹੜੀਆਂ ਗੱਲਾਂ ਦੱਸੀਆਂ, ਕੁਛ ਤਾਂ ਵੱਖਰਾ ਹੁੰਦਾ ਤਾਂ ਹੀ ਅਗਲਾ ਇਹ ਗੱਲ ਠੋਕ ਕੇ ਵੀਡੀਓ ਕੈਮਰੇ ਦੇ ਸਾਹਮਣੇ ਕਹਿੰਦਾ, ਜੇ ਕੋਈ ਵੱਖਰਾ ਹੁੰਦਾ ਤਾਂ। ਤੇ ਵਾਕਿਆ ਬਹੁਤ ਵਧੀਆ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦਾ ਕੰਮ ਚਲਾਵੇ। ਤੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।